ਸਹਿਬਾਨ ਜਿੰਦਰ ਮਿੱਟੂ ਜੀ ਬਲਾਕ ਪ੍ਰਧਾਨ ਸਹਿਬਾਨ ਇਕਵਾਜ ਰਿੰਡੇ ਵਾਲੀ ਗगन ਜੀ ਸਰਪੰਚ ਸਾਰੇ ਸਰਪੰਚ ਸਾਹਿਬ ਬਲਾਕ ਪ੍ਰਧਾਨ ਸਹਿਬਾਨ ਕੌਂਸਲਰ ਸਹਿਬਾਨ ਤੁਹਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਬਕਰ ਸਿੰਘ ਮਾਰਜੀ ਵੱਲੋਂ ਸਾਡੇ ਪਾਰਟੀ ਸੁਪਰੀਮੋ ਅਰਵਿੰਨ ਕੇਜਰੀਵਾਲ ਜੀ ਵੱਲੋਂ ਜੋ ਕੱਲ 10 ਲੱਖ ਦਾ ਮੁਫਤ ਲਾਡ ਦਾ ਘਟਨ ਹੋਇਆ ਉਹਦੇ ਕਾਰਡ ਦੀ ਸ਼ੁਰੂਆਤ ਕੱਲ ਤੋਂ ਹੋ ਚੁੱਕੀ ਅੱਜ ਅਸੀਂ ਪਿੰਡ ਮਾਨਗੜ ਪਹੁੰਚੇ ਆ ਜਿੱਥੇ ਸਾਡੇ ਪਿੰਡ ਦੇ ਬਜ਼ੁਰਗ ਪੈਣਾ ਅਮਤਾਵਾ ਸਾਰੇ ਇਸ 10 ਲੱਖ ਦੇ ਮੁਫਤ ਇਲਾਜ ਦੇ ਜੋ 10 ਲੱਖ ਦੇ ਬੀਮਾ ਕਾਰਡ ਬਣ ਜਾ ਰਹੇ ਸੋ ਉਹਦੀ ਸ਼ੁਰੂਆਤ ਕਰ ਰਿਹਾ ਅਸੀਂ ਪਿੰਡ ਵਾਸੀਆਂ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਸਾਡੇ ਬਲਾਕ ਸਭਾਤੀ ਮੈਂਬਰ ਦੇ ਵੀ ਮਾਨਗੜ ਜੀ ਵੱਲੋਂ ਅਸੀਂ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਆਂ ਅਸੀਂ ਧੰਨਵਾਦ ਕਰਦੇ ਆਂ ਪਾਰਟੀਆਂ ਸੁਭਰੀ ਮਾਰੂ ਕੇਜਰੀਵਾਲ ਜੀ ਦਾ ਕਿਉਂਕਿ ਜਿਹੜਾ ਇਹ 10 ਲੱਖ ਦਾ ਬੀਮਾ 10 ਲੱਖ ਦਾ ਮੁਫਤ ਇਲਾਜ ਬਹੁਤ ਸਰਕਾਰਾਂ ਜਾਂ ਕਿਸੇ ਨੇ ਸਾਡੇ ਇਸ ਦੁੱਖ ਵਾਲੇ ਪਰਿਵਾਰ ਨੂੰ ਦੇਖਿਆ ਕਿਸੇ ਨੇ ਨਹੀਂ ਸੋਚਿਆ ਕਿ ਗਰੀਬ ਇਲਾਜ ਕਿੱਥੋਂ ਕਰਾਊਗਾ ਇਹ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਲਿਆਉਂਦੀ ਪਾਲਤੀ ਸੇ ਪਰਿਵਾਰਕ ਨੇ ਕੇਜਰੀਵਾਲ ਦੀ ਮੁੱਖ ਮੰਤਰੀ ਪੰਜਾਬ ਸਰਦਾਰਤਵਾ ਸਿੰਘ ਮਾਨ ਜੀ ਨੇ ਅੱਜ ਸਲਵਾਰ ਕੀ ਕਿਉਂਕਿ ਰੱਬ ਕਿਸੇ ਨੂੰ ਦੁੱਖ ਨਾ ਦੇਵੇ ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਸਰਦਾਰ ਪਰਮਜੀਤ ਸਿੰਘ ਮਾਨ ਦੀ ਸਰਕਾਰ ਕਰਾਵੇ ਤੁਸੀਂ ਕਿਸੇ ਵੀ ਹਸਪੀਟਲ ਜਾ ਕੇ ਪਰਮਾਤਮਾ ਕੋਈ ਜ਼ਰੂਰੀ ਨਹੀਂ ਹੈ ਕਿ ਵੱਡਾ ਦੁੱਖ ਆਵੇ ਇਹ ਬਜ਼ੁਰਗਿਆ ਕਈ ਵਾਰ ਗੋਡੇ ਚੱਲਣ ਫੜ ਜਾਂਦੇ ਆ ਹਰ ਕੀ ਜਿਹੜੀ ਆ ਹਰ ਇਲਾਜ ਜਿਹੜਾ ਇਸ ਜਿਹੜੀ ਇਸ 10 ਲੱਖ ਦੇ ਬੀਮਾ ਦੇ ਵਿੱਚ ਫਰੀ ਹੈ ਇਹਦਾ ਜਿਹੜਾ ਤੁਸੀਂ ਕੁਝ ਨਹੀਂ ਖਾਲੀ ਕਾਰਡ ਲੈ ਕੇ ਜਾਣਾ ਹਸਪੀਟਲ ਕੈਸਲਸ ਕਾਰਡ ਹੈ ਜਿੰਨਾ ਮਰਜੀ ਬਿਲ ਬਣੇ 10 ਲੱਖ ਤੱਕ ਦਾ ਉਹ ਸਾਰਾ ਸਰਕਾਰ ਦੇ ਵਿੱਚ ਸੋ ਅਸੀਂ ਮੁੱਖ ਮੰਤਰੀ ਸਰਦਾਰ ਕੁਮਾਰ ਸਿੰਘ ਮਾਨ ਜੀ ਦੇ ਧੰਨਵਾਦੀ ਆ ਸੋ ਮੈਂ ਅੱਜ ਇਸ ਸਕੀਮ ਦੇ ਨਾਲ ਸਾਡੇ ਨਾਲ ਐਸਐਮਓ ਸਾਡੇ ਸਾਹਮਣੇ ਆ ਪਹੁੰਚੇ ਨੇ ਪੂਰੀ ਟੀਮ ਦੇ ਨਾਲ ਸੋ ਜੀ ਸ਼ੁਰੂਆਤ ਕਰਨ ਲੱਗੇ ਆ ਸੋ ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰ ਰਿਹਾ ਕਿ ਪਹਿਲੀ ਸਰਕਾਰ ਆ ਜਿਵੇਂ ਜਿਨ੍ਹਾਂ ਨੇ ਬਿਜਲੀ ਦਾ ਬਿੱਲ ਮਾਫ ਕੀਤਾ ਤੇ ਸਾਰਿਆਂ ਦਾ ਕੀਤਾ ਸੋ ਅੱਜ 10 ਲੱਖ ਦਾ ਬੀਮੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਇਹ ਵੀ ਹਰ ਇੱਕ ਪਰਿਵਾਰ ਦੀ ਕੋਈ ਇਹਦੇ 'ਚ ਫਰਕ ਨਹੀਂ ਕੋਈ ਜਾਤ ਪਾਤ ਦਾ ਫਰਕ ਨਹੀਂ ਕੋਈ ਪਾਰਟੀਆਂ ਦਾ ਫਰਕ ਨਹੀਂ ਇਹ ਜੋ ਸੋਚਿਆ ਕਿ ਇਹਨਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ ਇਹ ਦੂਜੀ ਪਾਰਟੀ ਦੇ ਆ ਅਸੀਂ ਦੇ ਸਾਰਿਆਂ ਦੇ ਇਕਾਲੀ ਦਲਦਿਆਂ ਦੇ ਵੀ ਕਾਂਗਰਸ ਸਾਹਿਬਿਆਂ ਦੇ ਕਿਉਂਕਿ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਸਾਨੂੰ ਇਹੀ ਸਮਝਾਉਂਦੇ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ ਅਸੀਂ ਪੰਜਾਬ ਦੀ ਸੇਵਾ ਕਰਨ ਵਾਸਤੇ ਆਏ ਆ ਅਸੀਂ ਪੰਜਾਬ ਦੀ ਰਾਜਨੀਤੀ ਨੂੰ ਬਦਲਣ ਵਾਸਤੇ ਆਏ ਆ ਸਾਡੇ ਪਾਰਟੀ ਸਭੀ ਨੂੰ ਜਿਹੜੇ ਰਾਜਨੀਤੀ ਨੂੰ ਬਦਲਣ ਵਾਸਤੇ ਜਿਹਨਾਂ ਨੇ ਪਾਰਟੀ ਬਣਾਈ ਉਹਨਾਂ ਦੀ ਸਭ ਨੂੰ ਇਹੀ ਗਾਈਡਲਾਈਨ ਹੈ ਕਿ ਹਰ ਇੱਕ ਦੇ ਕਾਮੁਨਾ ਹਰ ਇੱਕ ਦੇ ਦੁੱਖ ਸੁੱਖ ਵਿੱਚ ਖੜਨਾ ਹਰ ਇੱਕ ਦਾ ਜਿਹੜਾ ਇੱਕ ਬੀਮਾ ਕਾਰਡ ਬਣਾਉਣਾ ਸੋ ਤੁਹਾਡੇ ਸਾਰਿਆਂ ਦਾ ਹੀ ਇਹ ਅਜ ਬੀਮਾ ਕਾਰਡ ਬਣੂਗਾ ਮੁੱਖ ਮੰਤਰੀ ਸਹਿਜ ਜੁਰਮ ਦਾ ਇਸ ਤਰ੍ਹਾਂ ਸਿਹਤ ਕਾਰਡ ਦਾ 10 ਲੱਖ ਜਿਹੜਾ ਇੱਕ ਪਰਿਵਾਰ ਦੇ 10 ਲੱਖ ਤੱਕ ਦਾ ਮੁਫਤ ਇਲਾਜ ਸੋ ਸਾਰਿਆਂ ਦਾ ਇਹ ਕਾਰਡ ਅੱਜ ਬਣਾਉਣ ਜਾ ਰਹੇ ਆ ਤੋਂ ਮੈਂ ਤੁਹਾਨੂੰ ਮੁਬਾਰਕਬਾਦ ਆਉਂਗਾ ਮੁੱਖ ਮੰਤਰੀ ਸਰਦਾਰ ਤੁਹਾਰ ਸਿੰਘ ਮਾਨ ਜੀ ਨੂੰ ਸਾਡੇ ਪਾਰਟਿਸਪਰਪੰਦ ਕੇਂਦਰੀਵਾਦੀ ਰਾਸੀ ਪੂਰੇ ਪੰਜਾਬ ਵੱਲੋਂ ਖਾਸ ਕਰਕੇ ਆਪਣੇ ਹਲਕਾ ਸਾਹਨੇਵਾਲ ਵੱਲੋਂ ਮੈਂ ਸਾਰਿਆਂ ਲਈ ਮੈਂ ਸਾਡੇ ਹਾਈ ਕਮਾਂਡ ਦਾ ਮਾਧਿਅਮੋਂ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਇਹਨਾਂ ਗਰੀਬ ਪਰਿਵਾਰਾਂ ਨੇ ਸਾਡੇ ਪੰਜਾਬ ਵਾਸੀਆਂ ਨੇ ਜਿਹੜਾ ਇਹ ਇਲਾਜ ਫ੍ਰੀ ਹੋਣ ਜਾ ਰਿਹਾ ਸੋ ਮੈਂ ਉਹਨਾਂ ਦਾ ਧੰਨਵਾਦ ਕਰਦੇ ਹੋਏ ਮੈਂ ਪਿੰਡ ਵਾਸੀ ਪਿੰਡ ਮਾਨਗੜ ਦੇ ਦੇ ਵੀ ਬਾਈ ਸਾਡੇ ਜੋ ਕਿ ਪਾਰਟੀ ਦੇ ਸੀਨੀਅਰ ਲੀਡਰ ਨੇ ਇਸ ਪਿੰਡ ਦੇ ਜਿਹੜੀ ਇਸ ਹਸਕੇ ਦੇ ਲੀਡਰ ਨੇ ਸੋਮੈਂਡ ਨੂੰ ਮੁਬਾਰਕਵਾ ਦਿਨਾ ਪਿੰਡ ਵਾਸੀਆਂ ਨੂੰ ਮੁਬਾਰਕਵਾ ਦਿਨਾ ਸੋ ਬਜ਼ੁਰਗੋ ਮੈਂ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਚਾਹਾਂਗਾ ਜੀ ਤੁਸੀਂ ਦੱਸੋ ਜਿਹੜਾ ਬੀਮਾ ਬਣ ਜਾ ਰਿਹਾ ਬੀਮਾ ਕਾਰ ਤੁਹਾਡਾ ਬਣ ਜਾ ਰਿਹਾ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਮੈਂਕਰ ਵਿੱਚ ਹਾਂਜੀ ਬਹੁਤ ਵਧੀਆ ਜੀ ਬਹੁਤ ਵਧੀਆ ਗਰੀਬ ਆਦਮੀ ਤੋਂ ਉਹਦਾ ਲਾਜ ਨਹੀਂ ਹੁੰਦਾ ਇਹਦੇ ਨਾਲ ਗਰੀਬ ਆਦਮੀ ਦਾ ਫਾਇਦਾ ਹੁੰਦਾ ਚਲ ਬਹੁਤ ਬਹੁਤ ਧੰਨਵਾਦ